ਹਾਂਜੀ ਬੌਬੀ ਭਾਜੀ, ਬੀਤੇ ਦਿਨੀ ਇੱਕ ਲੜਾਈ ਦੀ ਵੀਡੀਓ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਕੁਝ ਲੋਕ ਤੁਹਾਡੀ ਦੁਕਾਨ ਤੇ ਵੀ ਔਰ ਸਾਹਮਣੇ ਵੀ ਜਿਹੜਾ ਲੜਦੇ ਨਜ਼ਰ ਆਉਂਦੇ ਨੇ। ਇਹ ਆਖਰ ਮਾਮਲਾ ਕੀ ਹੈ?
ਪਹਿਲਾਂ ਤੇ ਤੁਹਾਡਾ ਇੱਥੇ ਆਉਣ ਤੇ ਸਵਾਗਤ ਆ ਜੀ। ਗੱਲ ਇਹ ਆ ਭਾਜੀ, ਇਹ ਜਿਹੜੇ BJP ਦੇ ਜਿਹੜੇ ਵਰਕਰ ਆ, ਇਹ ਬੇਸਿਕਲੀ ਲੜਾਈ ਜਿਹੜੀ ਇਹਨਾਂ ਦੇ ਨਾਲ ਆ, ਇਹ ਪਹਿਲਾਂ ਇੱਕ ਮੰਦਰ ਕਮੇਟੀ ਦਾ ਮਸਲਾ ਚੱਲਦਾ ਪਿਆ ਵਾ ਜੀ, ਜਿਹਦੇ ਵਿੱਚ ਅੱਗੇ ਵੀ ਪਰਚੇ ਹੋਏ ਹੋਏ ਆ, ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ ਪਿਆ ਵਾ ਜੀ। ਉਸੇ ਹੀ ਆੜ ਦੇ ਵਿੱਚ ਉਹ ਮੈਂ ਤੁਹਾਨੂੰ ਅੱਗੇ ਤੁਹਾਨੂੰ ਮੈਂ ਦੱਸਦਾ ਜੀ ਕੀ ਗੱਲਬਾਤ ਹੈਗੀ ਆ। ਉਸੇ ਹੀ ਲੜਾਈ ਦੇ ਵਿੱਚ ਇਹ ਲੋਕ ਇਹਨਾਂ ਨੇ ਪਲੈਨਿੰਗ ਬਣਾ ਕੇ 20-25 ਬੰਦਿਆਂ ਦੇ ਨਾਲ ਮੇਰੀ ਦੁਕਾਨ ਤੇ ਤੇ ਮੇਰੇ ਵਰਕਰਾਂ ਤੇ ਹਮਲਾ ਕੀਤਾ ਵਾ ਜੀ।
ਉਹਨਾਂ ਦਾ ਤਾਂ ਕਹਿਣਾ ਹੈ ਕਿ ਅਸੀਂ ਸਿਰਫ ਦੁਕਾਨਾਂ ਬੰਦ ਕਰਕੇ, ਦਿਨੇਸ਼ ਜੋਸ਼ੀ ਦਾ ਬਿਆਨ ਹੈ ਕਿ ਦੁਕਾਨਾਂ ਬੰਦ ਕਰਕੇ ਚੱਕਰ ਮਾਰਨ ਆਏ ਸੀ, ਲੜਾਈ ਇਹ ਜਿਹੜੀ ਦੋ ਧਿਰਾਂ ਦੇ ਵਿੱਚ ਹੋ ਰਹੀ ਸੀ, ਉਹਨੂੰ ਛਡਾਉਣ ਦੀ ਕੋਸ਼ਿਸ਼ ਕਰ ਰਹੇ ਸੀ।
ਦੇਖੋ ਜੀ, ਮੈਂ ਨਾ ਕੱਲ ਦਾ ਇਹਨਾਂ ਦਾ ਬਿਆਨ ਸੁਣਦਾ ਪਿਆ ਵਾਂ। ਇੱਕ ਉਹ ਹੋਰ ਮੁੰਡਾ ਵਾ ਜੀ ਜਿਹੜਾ ਉੱਥੇ ਬੈਠਾ ਬਿਆਨ ਦੇ ਰਿਹਾ ਵਾ ਜੀ। ਕੱਲ ਮੈਂ ਇਹਨਾਂ ਦੇ ਬਿਆਨ ਸੁਣਦਾ ਪਿਆ। ਮੈਂ ਕੱਲ ਦਾ ਇਸ ਕਰਕੇ ਨਹੀਂ ਬੋਲਿਆ ਭਾਜੀ ਕਿ ਮੇਰੇ ਨਾ ਰੱਖੜੀ ਦਾ ਸੀਜ਼ਨ ਆ 2 ਦਿਨ ਦਾ ਤੇ ਮੈਂ ਕੰਮ 'ਚ ਬਿਜ਼ੀ ਆ ਜੀ। ਇਹਨਾਂ ਦੀ ਇੱਕ ਇੱਕ ਗੱਲ ਦਾ ਮੈਂ ਇਹਨਾਂ ਨੂੰ ਜਵਾਬ ਦਊਂਗਾ ਜੀ ਤੇ ਇੱਕ ਵੱਡੀ ਕਾਨਫਰੰਸ ਤੁਹਾਡੇ ਕੋਲ ਦੁਬਾਰਾ ਅਸੀਂ ਫਿਰ ਕਰਾਂਗੇ ਜੀ, ਸਾਰੇ ਲੋਕ ਬਹਿ ਕੇ, ਜਿਹਦੇ ਵਿੱਚ ਦਵਾਂਗੇ ਜੀ ਇਹਨਾਂ ਨੂੰ ਜਵਾਬ। ਹੁਣ ਇਹ ਕਹਿੰਦੇ ਆ ਜੀ ਅਸੀਂ ਤਾਂ ਸਿਰਫ ਦੁਕਾਨਾਂ ਬੰਦ ਕਰਕੇ ਚੱਕਰ ਮਾਰਨ ਆਏ ਸਾਂ ਜੀ, ਸਾਡੀ ਤੇ ਕੋਈ ਲੜਾਈ ਦੇ ਵਿੱਚ ਹੈਗੇ ਨਹੀਂ ਹੈ ਜੀ। ਮੇਰੇ ਕੋਲ ਭਾਜੀ ਇੱਕ ਇੱਕ ਚੀਜ਼ ਦਾ ਸਬੂਤ ਮੌਜੂਦ ਹੈ ਜੀ। ਉਹਦੇ ਵਿੱਚ ਮੇਰੇ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਇੱਕ ਅੰਦਰ ਜੀ ਤੋੜ ਤੋੜ ਮਰੋੜ ਕੇ ਪੇਸ਼ ਕਰਦੇ ਆ ਜੀ। ਮੈਂ ਇਹਨਾਂ ਨੂੰ ਵੀਡੀਓ ਚੋਂ ਨਹੀਂ ਦੇਣੀ, ਪੁਲਿਸ ਪ੍ਰਸ਼ਾਸਨ ਨੇ ਆਪੇ ਹੀ ਮੇਰੇ ਸੀਸੀਟੀਵੀ ਕੈਮਰੇ ਤੋਂ ਸਾਰੀਆਂ ਹੀ ਫੁਟੇਜ ਲੈ ਲੈਣੀਆਂ ਵਾ ਜੀ, ਜਿਹੜੀਆਂ ਮੈਂ ਤੁਹਾਨੂੰ ਵੀ ਹੁਣ ਹੋਰ ਨਵੀਆਂ ਪ੍ਰੋਵਾਈਡ ਕਰਾ ਰਿਹਾ ਵਾਂ ਕਿ ਵੇਖੋ ਮੇਰਾ ਵਰਕਰ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ। ਇਹ ਮੈਨੂੰ ਕਹਿੰਦਾ ਜੀ ਪਰਮਾਤਮਾ ਬੁੱਧੀ ਮਾਰ ਦਿੰਦਾ, ਇਹਦਾ ਵਰਕਰ ਤੇ ਅੰਦਰ ਸੀ ਜੀ। ਮੇਰਾ ਵਰਕਰ ਭਾਜੀ ਮੇਰੀ ਦੁਕਾਨ ਦੇ ਅੰਦਰ ਹੀ ਹੋਊਗਾ ਜੀ। ਜਿਸ ਵੇਲੇ ਮੇਰਾ ਵਰਕਰ ਅੰਦਰ ਆ, ਉਦੋਂ ਤੇ ਲੜਾਈ ਸ਼ੁਰੂ ਨਹੀਂ ਹੋਈ। ਲੜਾਈ ਸ਼ੁਰੂ ਹੋਣ ਲੱਗੀ, ਮੈਂ ਆਪਣੀ ਦੁਕਾਨ ਦੇ ਅੰਦਰ ਬੈਠਾ। ਇਹ ਕਹਿੰਦਾ ਪਰਮਾਤਮਾ, ਬਿਲਕੁਲ ਪਰਮਾਤਮਾ ਜਿਹੜੇ ਗੰਦੇ ਲੋਕ ਆ ਉਹਨਾਂ ਦੀ ਮੱਤ ਮਾਰ ਦਿੰਦਾ ਵਾ ਜੀ। ਮੇਰੇ ਕੋ ਮੇਰੇ ਤਿੰਨ ਚਾਰ ਕੰਮ ਆ ਜੀ, ਮੇਰੇ ਕੋ ਇੱਕ ਨਹੀਂ, ਮੇਰੇ ਕੋ ਗੁਰੂ ਮਹਾਰਾਜ ਦੀ ਕਿਰਪਾ ਨਾਲ 25-30 ਬੰਦੇ ਕੰਮ ਕਰਦੇ ਆ, ਜਿਨ੍ਹਾਂ ਵਿੱਚੋਂ ਇਹ ਵੀ ਲੜਕੇ ਮੇਰੇ ਕੋ ਹੀ। ਉਹਨਾਂ ਨੇ ਮੇਰੀ ਦੁਕਾਨ ਦੇ ਅੰਦਰ ਹੀ ਖਲੋਣਾ ਜੀ, ਬਾਹਰ ਥੋੜਾ ਖਲੋਣਾ ਉਹਨਾਂ ਨੇ। ਜੇ ਕੋਈ ਗੱਲ ਹੋ ਗਈ ਆ ਤੇ ਉਹਨਾਂ ਨੇ ਮੈਨੂੰ ਦੱਸਣਾ ਆ ਕੇ ਜੀ ਗੱਲਬਾਤ ਹੋ ਗਈ ਆ। ਜਦੋਂ ਇਹ ਇਕੱਠੇ ਹੋਏ ਆ, ਉਹ ਮੇਰੇ ਕੋ ਆਏ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਲੜਾਈ ਹੋਣ ਲੱਗੀ ਆ ਜੀ, ਬੰਦੇ ਬਾਹਰ ਇਕੱਠੇ ਹੋਣ ਡਏ ਆ। ਮੈਂ ਇਸ ਮੁੰਡੇ ਨੂੰ ਕਹਿੰਦਾ ਕਿ ਤੂੰ ਘਰ ਚੱਲ ਜਾ, ਆਪਾਂ ਲੜਨਾ ਨਹੀਂ ਆ ਕਿਸੇ ਗੱਲ ਤੋਂ ਤੇ ਤੁਸੀਂ ਜਾਓ। ਹੁਣ ਆ ਜਾਂਦਾ ਜੀ ਦਿਨੇਸ਼ ਜੋਸ਼ੀ, ਇਹ ਕਹਿੰਦਾ ਮੈਂ ਤੇ ਚੱਕਰ ਮਾਰਨ ਆਇਆ ਹਾਂ।
ਭਾਜੀ, ਉਹਨੂੰ ਜ਼ੂਮ ਕਰਕੇ ਫੁਟੇਜ ਵੇਖੋ। ਸਭ ਤੋਂ ਪਹਿਲੀ ਚਪੇੜ ਮਾਰਦਾ ਦਿਨੇਸ਼ ਜੋਸ਼ੀ। ਉਹਦੇ ਵਿੱਚ ਤੁਸੀਂ ਵੇਖੋ ਕਿਸ ਤਰ੍ਹਾਂ ਇਹ 20-25 ਬੰਦੇ ਆ, ਮੇਰਾ ਇੱਕ ਵੀ ਵਰਕਰ ਮਾਰੋ ਜ਼ੂਮ ਕੀ ਕੋਈ ਹੈਗਾ ਜੀ। ਉਸ ਮੁੰਡਾ ਜਦੋਂ ਘਰ ਜਾਣ ਲੱਗਦਾ, ਉਹਨੂੰ ਸਕੂਟਰ ਤੋਂ ਥੱਲੇ ਲਾਹ ਲੈਂਦੇ ਆ। ਲਾਹਣ ਤੋਂ ਬਾਅਦ ਉਹਨੂੰ ਇਹ 20 ਬੰਦੇ ਘੱਟੋ ਘੱਟ ਪੈ ਜਾਂਦੇ ਆ ਜੀ ਔਰ ਉਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ ਜੀ। ਉਹਦੇ ਵਿੱਚ ਦੇਖੋ, ਤੁਹਾਨੂੰ ਫੁਟੇਜ ਨੂੰ ਚੰਗੀ ਤਰ੍ਹਾਂ ਤੁਸੀਂ ਕਰੋ, ਇਹਨੂੰ ਹੋਰ ਜ਼ੂਮ ਕਰਕੇ ਮੈਨੂੰ ਇੱਕ ਕੱਲ੍ਹ ਦਾ ਦਿਨ ਚਾਹੀਦਾ ਜੀ, ਤੁਹਾਨੂੰ ਐ ਇੱਕ ਇੱਕ ਸ਼ੀਸ਼ੇ ਵਰਗੂ ਸਭ ਕੁਝ ਸਾਫ਼ ਨਜ਼ਰ ਆਊਗਾ। ਸਾਰੇ ਤਰਨ ਤਾਰਨ ਦੇ ਲੋਕ ਅਣਜਾਣ ਨਹੀਂ ਆ ਜੀ। ਦੇਖੋ, ਦਿਨੇਸ਼ ਜੋਸ਼ੀ ਕੁੱਟ ਰਿਹਾ, ਅਮਨ ਅਰੋੜਾ ਕੁੱਟ ਰਿਹਾ, ਇੱਕ ਉਹ ਬਿਕਰਮਜੀਤ ਵਕੀਲ ਆ, ਉਹ ਮਾਰਨ ਦਿਆ ਵਾ, ਅਭਿਸ਼ੇਕ ਜੋਸ਼ੀ ਉਹ ਮਾਰਨ ਦਿਆ ਵਾ ਜੀ। ਇੱਕ ਆ ਅਜੇ ਜਿਹੜਾ ਅਮਨ ਆ, ਇਹਦੇ ਦੋ ਭਤੀਜੇ ਆ ਜਿਹੜੇ, ਉਹ ਮੇਨ ਜਿਹੜਾ ਉਹ ਕੁੱਟਣ ਡਏ ਆ ਜੀ ਉੱਤੇ ਫੜ ਕੇ। ਮੇਰੀ ਦੁਕਾਨ ਤੇ ਜਿੱਥੇ ਮੈਂ ਰੱਖੜੀ ਲਾਈ, ਉੱਥੇ ਬਾਹਰ ਆ ਕੇ ਖਲੋ ਕੇ 15 ਮਿੰਟ ਸਾਡੇ ਵੱਲ ਵੇਖ ਕੇ ਫਿਰ ਗਾਂਹ ਗਏ ਆ ਜੀ। ਇਹ ਬਦਮਾਸ਼ੀ ਨਹੀਂ ਤੇ ਹੋਰ ਕੀ ਆ ਜੀ? ਸ਼ਰੇਆਮ ਇਹ ਲੋਕ ਬਦਮਾਸ਼ੀ ਕਰਨ ਡਏ ਆ। ਤੁਸੀਂ ਚੰਗੀ ਤਰ੍ਹਾਂ ਵੇਖੋਗੇ, ਤੁਹਾਨੂੰ ਉਹਦੇ ਵਿੱਚ ਇੱਕ ਇੱਕ ਚੀਜ਼ ਕਲੀਅਰ ਆਊਗੀ ਜੀ ਕਿ ਅਸੀਂ ਬਦਮਾਸ਼ੀ ਕੀਤੀ ਆ ਕਿ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਜੀ।
ਅਭਿਸ਼ੇਕ ਜੋਸ਼ੀ ਦਾ ਬਿਆਨ ਹੈ ਕਿ ਬਦਮਾਸ਼ੀ ਤੁਸੀਂ ਕਰਦੇ ਹੋ, ਤੁਹਾਡੇ ਤੇ ਪਰਚੇ ਵੀ ਦਰਜ ਹੈ। ਜਦੋਂ ਕੋਈ ਸਰਕਾਰ ਆਉਂਦੀ ਹੈ, ਆਪਣੀ ਬਦਮਾਸ਼ੀ ਨੂੰ ਬਹਾਲ ਰੱਖਣ ਵਾਸਤੇ ਤੁਸੀਂ ਉਸੇ ਸਰਕਾਰ 'ਚ ਚੱਲ ਜਾਂਦੇ ਹੋ।
ਭਾਜੀ, ਇਹ ਜਿਹੜਾ ਬੰਦਾ ਤੁਸੀਂ ਅਭਿਸ਼ੇਕ ਜੋਸ਼ੀ ਕਿਹਾ ਵਾ, ਇਹ ਕਿਹੜੇ ਕਿਰਦਾਰ ਦਾ ਮਾਲਕ ਆ, ਮੈਂ ਤੇ ਅੱਜ ਤੱਕ ਨਹੀਂ ਜਾਣ ਸਕਿਆ ਜੀ। ਇਹ ਤੁਸੀਂ ਇੱਕ ਇਹਨੂੰ ਬੰਦਾ, ਤੁਸੀਂ ਕਿਸ ਤਰ੍ਹਾਂ ਬੰਦਾ ਕਹਿੰਦੇ ਜੀ ਇਹਨੂੰ ਜੀ? ਮੇਰੇ ਕਿਰਦਾਰ ਤੇ ਕਹਿੰਦਾ ਜੀ, ਲਾਂਛਨ ਲਾਂਦਾ ਜੀ। ਮੈਨੂੰ ਕਹਿੰਦਾ ਜੀ ਕਦੀ ਕਾਂਗਰਸ ਚਲ ਜਾਂਦੇ ਆ, ਕਦੀ ਬੀਜੇਪੀ 'ਚ, ਕਦੀ ਅਕਾਲੀ ਦਲ 'ਚ। ਇਹ ਮੈਨੂੰ ਕਹਿੰਦਾ ਜੀ ਬੰਦਾ, ਇਹ ਬੰਦਾ ਜੀ, ਇਹ ਲੋਕ ਮੈਨੂੰ ਕਹਿੰਦੇ ਆ ਜੀ ਚੱਲ ਜਾਂਦੇ ਆ ਜੀ। ਇਹ ਆਪਣਾ ਕਿਰਦਾਰ ਵੇਖਣ। ਮੈਨੂੰ ਇੱਕ ਗੱਲ ਦੱਸੋ, ਇਹ ਬੀਜੇਪੀ ਦੀ ਆ ਜੀ, ਇਹਨਾਂ ਦਾ ਬੀਜੇਪੀ ਦਾ ਪ੍ਰਧਾਨ ਪਹਿਲਾਂ ਅਕਾਲੀ ਦਲ 'ਚ ਸਾਰੀ ਉਮਰ ਰਿਹਾ, ਹੁਣ ਬੀਜੇਪੀ 'ਚ ਤੁਰਿਆ ਫਿਰਦਾ ਵਾ, ਠੀਕ ਹੈ। ਇਹ ਜਿਹੜੇ ਲੋਕ ਮੇਰੇ ਬਾਰੇ ਕਹਿੰਦੇ ਆ ਜੀ ਕਦੀ ਚੱਲ ਜਾਂਦਾ ਵਾ, ਇਹ ਲੋਕ ਕਦੀ ਹਰਮੀਤ ਸਿੰਘ ਦੇ ਮਗਰ ਮਗਰ ਉਹਨਾਂ ਦਾ ਗੁਣਗਾਨ ਗਾਉਂਦੇ ਸੀ, ਹੈਂ। ਅੱਜ ਹਰਮੀਤ ਸਿੰਘ ਵਰਗਾ ਬੰਦੇ ਜਿਹੜੇ ਆ ਉਹ ਹੋ ਸਕਦੇ ਆ, ਅੱਜ ਉਹਨਾਂ ਦੇ ਬਾਰੇ ਗਲਤ ਪ੍ਰਚਾਰ ਕਰਦੇ ਆ ਲੋਕ। ਉਹੀ ਆ ਜੀ ਮੁੰਡਾ ਸੂਰਜ, ਭਲਾ ਮਾਨਸ ਬੰਦਾ, ਜਿਹਨੇ ਅੱਜ ਤੱਕ ਕਦੀ ਗਲਤ ਨਹੀਂ ਕਿਹਾ, ਕਦੀ ਉਹਦੇ ਨਾਲ ਤੁਰਦੇ ਸੀ, ਅੱਜ ਉਹਦੇ ਖਿਲਾਫ ਗਲਤ ਪ੍ਰਚਾਰ ਕਰਦੇ ਆ। ਵੇਖ ਲਿਆ ਜੀ, ਉਹ ਬੰਦਾ ਸਾਰੀ ਉਮਰ ਇਹਨਾਂ ਦਾ ਸਾਥ ਦਿੰਦਾ ਰਿਹਾ। ਇਹਦੇ ਤੇ ਇੱਕ ਪਰਚਾ ਆਇਆ ਸੀ ਇੱਥੇ ਆਪਣਾ ਆ ਜੋਸ਼ੀ ਦੇ, ਉਹ ਬੰਦਾ ਵਾ ਜਿਹਨੇ ਇਹਨਾਂ ਨੇ ਕਮੇਟੀ ਘਰ 'ਚ ਗੁੰਡਾਗਰਦੀ ਕੀਤੀ ਸੀ ਉੱਥੇ, ਠੀਕ ਹੈ, ਤੇ ਪਰਚਾ ਆਇਆ ਸੀ, ਉਹ ਬੰਦਾ ਉਹਨਾਂ ਨੂੰ ਛਡਾਉਣ ਵਾਲਾ, ਠੀਕ ਹੈ। ਉਹ ਵੀ ਮੈਂ ਤੁਹਾਨੂੰ ਇੱਕ ਇੱਕ ਚੀਜ਼ ਦੀ ਫੁਟੇਜ ਦਊਂਗਾ ਕਿ ਇਹ ਬੰਦੇ ਉਹਦੇ ਨਾਲ ਤੁਰੇ ਫਿਰਦੇ ਹੁੰਦੇ ਸੀ ਤੇ ਉਹਦੇ ਖਿਲਾਫ ਖੁੱਲ੍ਹ ਗਏ। ਇਹਨਾਂ ਨੂੰ ਆਪਣਾ ਪਤਾ ਲੱਗ ਗਿਆ ਭਾਜੀ ਕਿ ਕਿੰਨੇ ਕੁ ਪਾਣੀ 'ਚ ਆ। ਉਹ 800 ਵੋਟ ਦੇ ਫਰਕ ਨਾਲ ਇਹਨਾਂ ਨੂੰ ਹਰਾਇਆ ਉਹਨੇ ਜੀ। ਇਹ ਕਿੰਨੇ ਕੁ ਲੋਕ ਇਹਨਾਂ ਦੇ ਨਾਲ ਆ, ਇਹ ਜਾਣਦੇ ਲੋਕ ਇਹਨਾਂ ਨੂੰ ਭਲੀ ਭਾਂਤੀ ਜਾਣਦੇ ਆ ਜੀ।
ਉਹਨਾਂ ਦਾ ਇਹ ਵੀ ਕਹਿਣਾ ਆ ਕਿ ਬੌਬੀ ਸੂਦ ਹੈ ਜਿਹੜਾ, ਉਹ ਜਦੋਂ ਤਾਂ ਆਪ ਚਿਲਡਰਨ ਪਾਰਕ ਦੇ ਵਿੱਚ ਜਾਂਦਾ ਏ ਤਾਂ ਉਦੋਂ ਚਿਲਡਰਨ ਪਾਰਕ ਜਿਹੜੀ ਆ ਉਹ ਚਿਲਡਰਨ ਪਾਰਕ ਰਹਿੰਦੀ ਹੈ। ਜਦੋਂ ਦੂਸਰੇ ਦੇ ਅਧੀਨ ਆਉਂਦੀ ਹੈ ਤਾਂ ਉਦੋਂ ਚਿਲਡਰਨ ਪਾਰਕ ਜੂਏ ਦਾ ਅੱਡਾ ਬਣ ਜਾਂਦੀ ਹੈ, ਜਦ ਕਿ ਬੌਬੀ ਸੂਦ ਖੁਦ ਚਿਲਡਰਨ ਪਾਰਕ ਦੇ ਵਿੱਚ ਜੂਏ ਦਾ ਅੱਡਾ ਚਲਾਉਂਦਾ ਰਿਹਾ।
ਭਾਜੀ, ਪਹਿਲਾਂ ਤੇ ਮੈਂ ਤੁਹਾਨੂੰ ਹਜੇ ਮੇਰਾ ਪਹਿਲਾਂ ਤੁਹਾਨੂੰ ਪੂਰਾ ਉਹ ਸਵਾਲ ਕਰਦਾ ਜੀ। ਇਹਨਾਂ ਨੇ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ ਜੀ ਕਿ ਇਹ ਮੈਂ ਉਸ ਤੋਂ ਬਾਅਦ ਤੁਹਾਡੇ ਚਿਲਡਰਨ ਪਾਰਕ ਵੱਲ ਆਉਣ ਲੱਗਾ ਜੀ। ਇਹ ਲੋਕ ਕਹਿੰਦੇ ਆ ਜੀ ਕਿ ਇਹ ਪਾਰਟੀਆਂ ਬਦਲਦਾ ਜੀ। ਉਹ ਮੈਂ ਤੇ ਭਾਜੀ ਇੱਕ ਛੋਟਾ ਜਿਹਾ ਕੰਮ ਕਰਨ ਵਾਲਾ ਬੰਦਾ ਵਾਂ ਜੀ। ਮੈਂ ਕਿਸੇ ਪਾਰਟੀ ਤੋਂ, ਮੈਂ ਤੇ ਦੇਖੋ ਇੱਕ ਛੋਟਾ ਜਿਹਾ ਸ਼ਹਿਰ ਆ। ਇਹ ਵੱਡੇ ਵੱਡੇ ਲੀਡਰ, ਵੱਡੇ ਵੱਡੇ ਐਮਐਲਏ ਕਦੀ ਕਿਸੇ ਪਾਰਟੀ 'ਚ ਚਲ ਜਾਂਦੇ, ਕਦੀ ਕਿਸੇ, ਕਿਉਂਕਿ ਮੇਰਾ ਤੇ ਲੈਵਲ ਹੀ ਨਹੀਂ ਹੈਗਾ ਉਹ। ਇਹ ਅੱਜ ਮੇਰੇ ਕਿਰਦਾਰ ਤੇ ਕਹਿੰਦੇ ਆ ਜੀ। ਮੈਨੂੰ ਇੱਕ ਵੀ ਕੋਈ ਐਮਐਲਏ ਜਿੰਨੇ ਆ ਦੱਸਣ ਕਿ ਬੋਬੀ ਨੇ ਕਦੀ ਇਹਨਾਂ ਦੇ ਨਾਮ ਤੇ ਕਦੀ ਕੋਈ ਠੱਗੀ ਮਾਰੀ ਹੋਵੇ, ਕੋਈ ਪੈਸਾ ਬਣਾਇਆ ਹੋਵੇ, ਇਹ ਕਹਿਣ ਕੋਈ ਮੈਨੂੰ ਕੋਈ ਇੱਕ ਲੀਡਰ ਵੀ ਕਵੇ। ਇਹ ਲੋਕ, ਇਹ ਅਭਿਸ਼ੇਕ ਜੋਸ਼ੀ ਜਿਹਦੀ ਤੁਸੀਂ ਗੱਲ ਕਰਦੇ ਜੇ, ਇਹਦਾ ਕਿਰਦਾਰ, ਇਹ ਕਦੀ ਕਿਸੇ ਸੰਸਥਾ 'ਚ ਹੁੰਦਾ ਵਾ, ਕਦੀ ਇਹ ਕਿਸੇ ਸੰਸਥਾ 'ਚ ਹੁੰਦਾ। ਬਾਈ, ਤੁਹਾਨੂੰ ਮੈਂ ਪੂਰੇ ਪ੍ਰੂਫ ਦਊਂਗਾ, ਮੈਨੂੰ ਸਿਰਫ 2 ਦਿਨ ਦਾ ਟਾਈਮ ਚਾਹੀਦਾ ਜੀ ਕਿ ਇਹ ਮੇਰੇ ਬਾਰੇ ਗੱਲਾਂ ਕਰਦਾ ਜੀ। ਇਹ ਮਨੋਜ ਅਗਨੀਹੋਤਰੀ ਐਡਾ ਵਧੀਆ ਇਨਸਾਨ, ਇਹ ਉਹਦੇ ਮਗਰ ਮਗਰ ਬਹਿ ਕੇ ਇਹਨਾਂ ਦਾ ਮੈਨੂੰ ਇਹ ਜਿਹੜਾ ਅਭਿਸ਼ੇਕ ਜੋਸ਼ੀ ਜਿਹੜਾ ਬੋਲਣ ਦਿਆ ਵਾ, ਇਹਦੇ ਕਿਰਦਾਰ ਬਾਰੇ ਤੁਸੀਂ ਪੁੱਛਣਾ ਨਾ, ਇਹ ਖਾਲਸਾਪੁਰ ਰੋਡ ਤੋਂ ਪੁੱਛੋ ਜਾ ਕੇ ਜੀ ਕਿ ਇਹ ਕੌਣ ਹੈ ਬੰਦਾ, ਇਹ ਕਿਸ ਤਰ੍ਹਾਂ ਆਪਣਾ ਸਿਸਟਮ, ਇਹਦਾ ਕਾਰੋਬਾਰ ਕੀ ਹੈ ਜੀ ਇਹਦਾ, ਸਾਡੇ ਲੋਕਾਂ ਦੇ ਕਾਰੋਬਾਰ, ਦਾ ਕਾਰੋਬਾਰ ਕੀ ਆ? ਇਹ ਠੱਗੀਆਂ ਮਾਰਨ ਵਾਲਾ ਬੰਦਾ ਵਾ ਜੀ। ਰਾਤ ਨੂੰ ਇਹਨੇ ਤਿੰਨ ਪੈਗਾਂ ਦਾ ਵਣਜਾਰਾ ਵਾ ਜੀ, ਇਹਨੇ ਲੱਭਣਾ ਬੰਦਾ ਮੈਂ ਬੈਠਾ ਕਿੱਥੇ ਜੀ। ਸਾਰੀ ਉਮਰ ਮਨੋਜ ਨੂੰ ਖਾਂਦਾ ਰਿਹਾ ਜੀ। ਹਾਂਜੀ, ਤੇ ਅੱਜ ਗੱਲਾਂ ਕਰਦਾ ਮੇਰੇ ਨਾਲ ਜੀ ਕਿ ਇਹ ਆ। ਹੁਣ ਪਿੱਛੇ ਜਿਹੇ ਇਲੈਕਸ਼ਨ ਹੋਈ, ਉਹ ਮਨੋਜ ਜੰਨਾ ਇਹ ਰਾਤ 12-12 ਵਜੇ ਤੱਕ ਤੁਰਿਆ ਫਿਰਦਾ ਸੀ ਜੀ। ਠੀਕ ਹੈ ਜੀ, ਭਲਾ ਇਨਸਾਨ ਮਨੋਜ। ਅੱਜ ਉਹਦੇ ਬਾਰੇ ਜਦੋਂ ਇਲੈਕਸ਼ਨ ਆਈ ਤੇ ਉਹਦੇ ਹੀ ਖਿਲਾਫ। ਉਹ ਇਹ ਕਿੱਡਾ ਕਿਰਦਾਰ ਹੈ ਇਸ ਬੰਦੇ ਦਾ ਜੀ? ਇਹ ਤੁਸੀਂ ਬੰਦੇ ਦਾ ਕਹਿੰਦੇ ਜੇ, ਸੌਂਦਾ ਕਿਸੇ ਦੇ ਘਰ ਦੇ ਵਿੱਚ ਆ ਜੀ ਆਪਣਾ। ਇਹਦੇ ਕਿਰਦਾਰ ਬਾਰੇ ਮੇਰੇ ਨਾਲ ਤੁਸੀਂ ਇਹਦਾ ਕਿਰਦਾਰ ਲਾਉਂਦੇ ਜੇ, ਇਹਦਾ ਕੀ ਕਿਰਦਾਰ ਆ ਬੰਦੇ ਦਾ ਜੀ? ਇਹ ਮੇਰੇ ਬਾਰੇ ਕੀ ਕਹਿ ਸਕਦਾ ਜੀ? ਮੈਂ ਕਿਸੇ ਪਾਰਟੀ 'ਚ ਜਾਂਦਾ ਜੀ ਨਾ, ਮੈਂ ਕਦੀ ਆਪਣਾ ਜ਼ਿੰਦਗੀ 'ਚ ਕਦੀ ਕੋਈ ਫਾਇਦਾ ਲਿੱਤਾ ਵਾ। ਮੈਂ ਇੱਕ ਬਿਜ਼ਨਸਮੈਨ ਬੰਦਾ ਵਾਂ ਔਰ ਆਪਣਾ ਬਿਜ਼ਨਸ ਕਰਨ ਵਾਸਤੇ ਮੇਰੇ ਵਾਸਤੇ ਸਾਰੇ ਹੀ। ਮੈਂ ਕਦੀ ਕਿਸੇ ਐਮਐਲਏ ਦੇ ਬਾਰੇ ਕਦੀ ਗਲਤ ਨਹੀਂ ਬੋਲਿਆ, ਕਦੀ ਗਲਤ ਪ੍ਰਚਾਰ ਨਹੀਂ ਕੀਤਾ। ਇਹ ਲੋਕ ਗਲਤ ਪ੍ਰਚਾਰ ਕਰਦੇ ਆ। ਅੱਜ ਸਰਦਾਰ ਹਰਮੀਤ ਸਿੰਘ ਸੰਧੂ, ਉਹਨਾਂ ਦੇ ਖਿਲਾਫ ਇਹ ਗਲਤ ਬੋਲਦੇ ਆ। ਕਦੀ ਇਹ ਸੰਦੀਪ ਅਗਨੀਹੋਤਰੀ ਬਾਰੇ ਗਲਤ ਬੋਲਦੇ ਸੀ। ਐਮਐਲਏ ਹਰਮੀਤ ਸਿੰਘ ਵਰਗਾ ਬੰਦਾ ਕਦੀ ਦੁਬਾਰਾ ਤੁਹਾਨੂੰ ਵੇਖੋ, ਸਾਰਾ ਵਿਕਾਸ ਹੀ ਉਹਦੇ ਹੁੰਦਿਆਂ ਤੇ ਤਰਨ ਤਾਰਨ ਦੇ ਵਿੱਚ ਹੋਇਆ ਵਾ, ਤੇ ਇਹ ਲੋਕ ਕਦੀ ਉਹਦੇ ਗੁਣਗਾਨ ਗਾਉਂਦੇ ਸੀ, ਅੱਜ ਉਹਨਾਂ ਦੇ ਖਿਲਾਫ ਬੋਲਦੇ ਆ ਜੀ। ਇਸ ਕਰਕੇ ਜਿਹੜੇ ਬੰਦਿਆਂ ਦੀ ਗੱਲ ਕਰਦੇ ਜੇ ਭਾਜੀ ਪਾਰਟੀ ਬਾਜੀ ਦੀ, ਉਹ ਵੱਡੇ ਵੱਡੇ ਲੀਡਰਾਂ ਦਾ ਕਦੀ ਕਿਸੇ ਚੱਲ ਜਾਂਦੇ ਆ। ਮੈਂ ਤੇ ਛੋਟਾ ਜਿਹਾ ਬੰਦਾ ਵਾਂ, ਮੈਂ ਕੋਈ ਠੱਗੀਆਂ ਨਹੀਂ ਮਾਰਦਾ ਇਹਨਾਂ ਵਰਗੂ, ਔਰ ਮੈਂ ਆਪਣੇ ਕੰਮ ਕਰਨ ਵਾਲਾ ਬੰਦਾ ਵਾਂ। ਮੇਰੇ ਕਿਰਦਾਰ ਦੀ ਇਹਨਾਂ ਲੋਕਾਂ ਨੇ ਕੀ ਗੱਲ ਕਰਨੀ ਆ ਜੀ? ਮੇਰੇ ਕਿਰਦਾਰ ਬਾਰੇ ਪਤਾ ਕਰਨਾ ਜਾਂ ਮੈਂ ਕੋਈ ਠੱਗੀ ਮਾਰੀ, ਇੱਕ ਬੰਦਾ ਲਿਆਣ ਕਿ ਜਾਂ ਮੈਂ ਕਦੀ ਅੱਜ ਤੱਕ ਕਿਸੇ ਨਾਲ ਤਰਨ ਤਾਰਨ ਦੀ ਠੱਗੀ ਮਾਰੀ ਆ। ਇਹ ਤੇ ਵੱਡਾ ਇਹ ਜਿਹੜੀ ਤੁਸੀਂ ਅਭਿਸ਼ੇਕ ਜੋਸ਼ੀ ਦੀ ਗੱਲ ਕਰਦੇ ਜੇ, ਇਹ ਵੱਡਾ ਠੱਗ ਆ ਤਰਨ ਤਾਰਨ ਦਾ ਜੀ। ਇਹਦੀ ਗੱਲ ਕੀ ਕਰਨੀ ਭਾਜੀ ਆਪਣਾ ਜੀ? ਇਹਦੀ ਗੱਲ ਦਾ ਮੈਨੂੰ ਕੋਈ ਗੁੱਸਾ ਨਹੀਂ ਹੈ ਜੀ, ਇਹ ਜੋ ਮਰਜ਼ੀ ਕਹੀ ਜਾਵੇ ਜੀ।
ਚਿਲਡਰਨ ਪਾਰਕ ਵਾਲੇ ਮਸਲੇ ਤੇ ਕੀ ਕਹਿੰਦੇ ਹੋ?
ਹਾਂਜੀ ਸਰ, ਤੁਸੀਂ ਮੇਰੇ ਨਾਲ ਸਵਾਲ ਕੀਤਾ ਚਿਲਡਰਨ ਪਾਰਕ ਦੀ। ਦੇਖੋ, ਚਿਲਡਰਨ ਪਾਰਕ ਅੱਜ ਵੀ ਉੱਥੇ ਮੌਜੂਦ ਆ ਤੇ ਕਲੱਬ ਜਿਹੜੀ ਆ ਉੱਥੇ ਪਿਛਲੇ ਸਮੇਂ ਤੋਂ ਮੌਜੂਦ ਆ। ਦੇਖੋ, ਇੱਕ ਅੱਧਾ ਬੰਦਾ ਸੀ ਜਿਹੜਾ ਉੱਥੇ ਗਲਤ ਕੰਮ ਕਰਾਂਦਾ ਸੀ, ਵਿਦ ਪ੍ਰੂਫ ਮੈਂ ਉਦੋਂ ਸਰਕਾਰ ਕੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਮੈਨੂੰ ਕਹਿੰਦਾ ਜੀ ਕਿ ਤੁਸੀਂ ਉੱਥੇ ਜੂਆ ਕਰਾਂਦੇ ਸੀ। ਭਾਜੀ, ਅਸੀਂ ਉਸ ਕਲੱਬ ਨੂੰ 2.5 ਲੱਖ ਰੁਪਏ ਦਾ ਬਕਾਇਆ ਬਿੱਲ ਤਾਰਿਆ। ਉਸ ਕਲੱਬ ਨੂੰ ਜਿਹੜੇ ਲੋਕ ਇਹ ਕਹਿੰਦਾ ਜੂਆ ਕਰਾਂਦਾ, ਇੱਕ ਮੇਰੇ ਖਿਲਾਫ, ਇਹ ਇੱਕ ਵੀ ਮੇਰੇ ਖਿਲਾਫ ਸਬੂਤ ਦੇ ਦੇਵੇ ਕਿ ਇਹ ਜੂਆ ਕਰਾਉਂਦੇ ਆ ਵਾ ਜੀ ਉੱਥੇ, ਠੀਕ ਹੈ ਜੀ, ਤੇ ਮੈਂ ਕਹੂੰਗਾ ਜੀ ਇਹ ਬੰਦਾ ਸੱਚਾ ਵਾ ਜੀ। ਉਹ ਉੱਥੇ ਸ਼ਹਿਰ ਦੇ ਸਾਰੇ ਵਧੀਆ ਵਧੀਆ ਬੰਦੇ ਆਂਦੇ ਆ ਔਰ ਇਹ ਕਲੱਬ ਉੱਥੇ ਨਹੀਂ ਹੁੰਦੀ। ਮੈਂ ਕਲੱਬ ਦੇ ਕਦੀ ਖਿਲਾਫ ਨਹੀਂ ਰਿਹਾ, ਮੈਂ ਉਹਨਾਂ ਬੰਦਿਆਂ ਦੇ ਖਿਲਾਫ ਹਾਂ ਜਿਹੜੇ ਬੰਦੇ ਉੱਥੇ ਗਲਤ ਕੰਮ ਕਰਦੇ ਸੀ। ਔਰ ਇਹ ਮੇਰੇ ਕਿਰਦਾਰ ਦੀ ਗੱਲ ਕਰਦਾ ਜੀ ਕਿ ਇਹ ਜੂਆ ਕਰਾਂਦਾ, ਫਲਾਣਾ ਕਰਾਂਦਾ ਵਾ ਜੀ। ਉਹ ਇਹਦਾ ਕੋਈ ਮੇਰੇ ਨਾਲ ਲੈਵਲ ਹੈਗਾ ਬੰਦੇ ਦਾ ਜੀ? ਇਹਨੂੰ ਇਹ ਪੁੱਛੋ, ਸਾਡੇ ਤੇ ਕਾਰੋਬਾਰ ਹੈਗੇ, ਇਹਦਾ ਕੰਮ ਕੀ ਆ? ਇਹ ਕੀ ਕੰਮ ਕਰਦਾ ਵਾ? ਇਹਦੀ ਰੋਟੀ ਪਾਣੀ ਕਿੱਥੋਂ ਚੱਲਦੀ ਆ? ਇਹ ਠੱਗੀਆਂ ਮਾਰ ਕੇ ਕੰਮ ਕਰਦਾ, ਲੋਕਾਂ ਨੂੰ ਗਲਤ ਡਰਾ ਧਮਕਾ ਕੇ ਤੇ ਇਹ ਜਿਹੜੇ ਆ ਕੰਮ ਕਰਦਾ ਵਾ। ਇਹ ਜਿਹੜੇ ਬੰਦੇ, ਮੈਂ ਤੇ ਉਹਨਾਂ ਬੰਦਿਆਂ ਨੂੰ ਵੀ ਕਹੂੰਗਾ ਜਿਹੜੇ ਇਹਦੇ ਨਾਲ ਚੱਲਦੇ ਆ, ਉਹ ਇਹ ਤੁਹਾਡਾ ਵੀ ਸਗਾ ਨਹੀਂ ਹੈਗਾ। ਇਹ ਅੱਜ ਜੇ ਏਡੀ ਵੱਡੀ ਲੜਾਈ ਹੋਈ ਆ, ਇਹ ਲੋਕਾਂ ਦੀ ਅੱਗ ਲਾਈ ਹੋਈ ਲੜਾਈ ਹੋਈ ਹੋਈ ਆ ਜੀ ਆਪਣਾ ਜੀ।
ਦਿਨੇਸ਼ ਜੋਸ਼ੀ ਕਹਿੰਦਾ ਏ ਕਿ ਅਸੀਂ ਬੀਜੇਪੀ ਦੇ ਆਗੂ, ਅਸੀਂ ਕਿਸੇ ਕੋ ਡਰਨ ਵਾਲੇ ਨਹੀਂ। ਨਾਲ ਉਹਨੇ ਇੱਕ ਗੱਲ ਹੋਰ ਕਹੀ ਆ, ਮੈਂ ਉੱਥੇ ਛਡਾ ਰਿਹਾ ਹਾਂ, ਮੈਂ ਕਿਸੇ ਨੂੰ ਇੱਕ ਚਪੇੜ ਨਹੀਂ ਮਾਰੀ।
ਦੇਖੋ, ਇਹ ਤਾਂ ਸਾਰਾ ਕੁਝ ਜਿਹੜਾ ਵਾ ਨਾ ਜੀ, ਇਹ ਕਦੇ ਮੈਂ ਇੱਕ ਬੜੀ ਵੇਖਿਆ ਜੀ, ਬੜੇ ਹੱਥ ਮਾਰ ਮਾਰ ਕੇ ਗੱਲ ਕਰਦਾ ਪਿਆ ਜੀ। ਬਿਲਕੁਲ ਜੀ, ਮੈਂ ਬੀਜੇਪੀ ਬਾਰੇ ਤੇ ਗੱਲ ਹੀ ਨਹੀਂ ਕੀਤੀ। ਬੀਜੇਪੀ ਵੀ ਸਾਡੀ ਸਤਿਕਾਰਯੋਗ ਪਾਰਟੀ ਆ, ਕਾਂਗਰਸ ਵੀ ਪਾਰਟੀ ਆ ਜੀ, ਆਮ ਆਦਮੀ ਪਾਰਟੀ ਜਿਹਦੇ ਵਿੱਚ ਆ ਉਹ ਵੀ ਪਾਰਟੀ ਆ ਜੀ। ਮੈਂ ਉਹਨਾਂ ਬਾਰੇ, ਮੈਂ ਉਹਨਾਂ ਬੰਦਿਆਂ ਦੇ ਕਿਰਦਾਰ ਦੀ ਗੱਲ ਕੀਤੀ ਆ ਜੀ, ਜਿਹੜੇ ਬੰਦੇ ਤਰਨਤਾਰਨ ਦੇ ਵਿੱਚ ਅੱਜ ਗੁੰਡਾਗਰਦੀ ਕਰ ਰਹੇ ਆ ਔਰ ਕਰਾ ਰਹੇ ਆ। ਮੈਂ ਉਹ ਕਹਿੰਦਾ ਕਿ ਉਹ ਬੰਦੇ, ਮੈਂ ਕਿਸੇ ਬੀਜੇਪੀ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਉਸ ਬੰਦਿਆਂ ਦੇ ਕਿਰਦਾਰ ਦੀ ਗੱਲ ਕਰਦਾ ਵਾਂ ਕਿ ਇਹ ਕੌਣ ਬੰਦੇ ਆ। ਇਹ ਉਹ ਬੰਦੇ ਆ ਜਿਨ੍ਹਾਂ ਦੇ ਅੱਗੇ ਪਰਚੇ ਰਜਿਸਟਰਡ ਆ। ਔਰ ਇਹਨਾਂ ਬੰਦਿਆਂ ਨੇ, ਮੈਂ ਉਹ ਅੱਗੇ ਵੀ ਦੱਸਿਆ ਕਿ ਮੈਂ ਪੰਜਾਬ ਪ੍ਰਧਾਨ ਨੂੰ ਬੇਨਤੀ ਕੀਤੀ ਆ, ਇਹਨਾਂ ਬੰਦਿਆਂ ਨੂੰ ਨੱਥ ਪਾਓ, ਨਹੀਂ ਤੇ ਤੁਹਾਡੀ ਪਾਰਟੀ ਇਹ ਤਰਨਤਾਰਨ ਚੋਂ ਖਤਮ ਕਰ ਦੇਣਗੇ। ਔਰ ਇਹ ਲੋਕ ਇਸ ਪਾਰਟੀ ਨੂੰ ਕਿਸੇ ਜੋਗਾ ਨਹੀਂ ਇੱਥੇ ਤਰਨਤਾਰਨ ਦੇ ਵਿੱਚ ਰਹਿਣ ਦੇਣਗੇ ਜੀ ਆਪਣਾ।
ਕੀ ਤੁਹਾਨੂੰ ਇਹਨਾਂ ਦੇ ਕੋਲੋਂ ਕੋਈ ਖਤਰਾ ਹੈ?
ਬਿਲਕੁਲ ਖਤਰਾ ਜੀ। ਕਿਉਂ ਮੋਟਰਸਾਈਕਲਾਂ ਤੇ ਇਕੱਠੇ ਹੋ ਕੇ ਤਿੰਨ ਤਿੰਨ ਜਣੇ ਬੈਠੇ ਜੀ, ਹੱਥ 'ਚ ਮੈਂ ਗੰਡਾਸੇ ਫੜੇ ਸੀ ਜੀ, ਉਹਦੀ ਵੀ ਫੁਟੇਜ ਤੁਹਾਨੂੰ ਮੈਂ ਦੇ ਦਿੰਦਾ ਵਾਂ, ਤੇ ਮੇਰੀ ਦੁਕਾਨ ਦੇ ਅੱਗੇ ਆ ਕੇ ਖਲੋ ਗਏ ਜੀ। ਚਲੋ ਮੈਂ ਤੇ ਕਹਿੰਦਾ ਕੋ ਕਰੋ, ਤੁਸੀਂ ਕਰੋ ਜੋ ਕਰਨਾ ਵਾ, ਬਾਕੀ ਮੈਂ ਜੋ ਕੰਪਲੇਂਟ ਹੈਗੀ ਆ ਜੀ, ਜੋ ਸੱਚਾਈ ਆ, ਮੈਂ ਤੇ ਤੁਹਾਨੂੰ ਅੱਗੇ ਵੀ ਗੱਲ ਕਹੀ ਆ ਕਿ ਜੇ ਮੈਂ ਕੋਈ ਗਲਤ ਕਰਦਾ, ਪਰਮਾਤਮਾ ਮੇਰੇ ਤੇ ਪਾ ਦੇ ਸਾਰਾ ਕੁਝ।
ਸੂਦ ਸਾਹਿਬ, ਇੱਕ ਉਹਨਾਂ ਦਾ ਕਹਿਣਾ ਹੈ ਵੀ ਸੱਟ ਜਿਹੜੀ ਲੱਗੀ ਹੈ ਉਹਨਾਂ ਦੇ ਬੰਦੇ ਤੇ ਤੁਸੀਂ ਲਾਈ ਹੈ ਔਰ ਉਸ ਬੰਦੇ ਦਾ ਜਿਹੜਾ ਮੈਡੀਕਲ ਵੀ ਕਰਵਾਇਆ ਜਾ ਰਿਹਾ ਹੈ।
ਮੈਂ ਭਾਜੀ ਤੁਹਾਨੂੰ ਅੱਗੇ ਵੀ ਇੱਕ ਬੇਨਤੀ ਕੀਤੀ ਹੈ ਜੀ ਕਿ ਮੈਨੂੰ ਨਾ ਸਿਰਫ 2 ਦਿਨ ਦਾ ਟਾਈਮ ਚਾਹੀਦਾ ਵਾ ਜੀ। ਮੇਰੇ ਕੋਲ ਨਾ ਦੇਖੋ, ਜਿਹੜੀ ਕੈਮਰੇ ਦੇ ਵਿੱਚ ਫੁਟੇਜ ਹੈਗੀ ਆ ਜੀ, ਉਹ 'ਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਣੀ ਆ ਜੀ ਕਿ ਕਿੰਨੇ ਗੁੰਡਾਗਰਦੀ ਕੀਤੀ ਆ, ਕਿੰਨੇ ਸੱਟ ਲਾਈ ਆ ਤੇ ਕਿਹੜਾ ਝੂਠਾ ਵਾ ਤੇ ਕਿਹੜਾ ਸੱਚਾ ਵਾ। ਮੈਂ ਤੁਹਾਨੂੰ ਹੁਣੇ ਵੀ ਬੇਨਤੀ ਕੀਤੀ ਆ, ਅਸੀਂ ਇਹਨਾਂ ਦੇ ਜੇ ਇੱਕ ਵੀ ਚਪੇੜ ਮਾਰੀ ਹੋਵੇ ਤੇ ਪਰਮਾਤਮਾ ਸਾਨੂੰ ਬਖਸ਼ੇ ਨਾ ਜੀ। ਇਹਨਾਂ ਲੋਕਾਂ ਨੇ 20 ਬੰਦਿਆਂ ਦੇ ਨਾਲ ਸ਼ਰੇਆਮ ਗੁੰਡਾਗਰਦੀ ਕੀਤੀ ਆ ਜੀ। ਮੇਰੀ ਬੇਟੀ ਖਲੋਤੀ ਸੀ, ਠੀਕ ਆ ਜੀ। ਤੁਸੀਂ ਚੰਗੀ ਤਰ੍ਹਾਂ ਫੁਟੇਜ ਨੂੰ ਚੈੱਕ ਕਰੋ ਜੀ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਇਹ ਦਿਨੇਸ਼ ਜੋਸ਼ੀ ਜਿਹੜਾ ਅਮਨ ਜੋਸ਼ੀ ਕਹਿੰਦਾ, ਇਹਦੇ ਭਤੀਜਿਆਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਆ। ਇਹ ਤੁਸੀਂ ਫੁਟੇਜ ਨੂੰ ਜੋ ਚੈੱਕ ਕਰੋਗੇ ਨਾ, ਜਦੋਂ ਉਹਨੂੰ ਤੁਸੀਂ ਜ਼ੂਮ ਕਰਕੇ ਵੇਖੋਗੇ, ਸਾਰਾ ਕੁਝ ਤੁਹਾਨੂੰ ਉਸ ਦੇ ਵਿੱਚ ਕਲੀਅਰ ਹੋ ਜਾਣਾ ਵਾ ਕਿ ਇਹ ਲੋਕ ਕੀ ਕਰਨ ਡਏ ਉੱਥੇ ਜੀ ਆਪਣਾ।
ਦਿਨੇਸ਼ ਜੋਸ਼ੀ ਵੱਲੋਂ ਆਖਿਆ ਗਿਆ ਕਿ ਜਿਹੜੀ ਸੀਸੀਟੀਵੀ ਕੈਮਰੇ ਦੀ ਵੀਡੀਓ ਇਹਨਾਂ ਨੇ ਜਨਤਕ ਕੀਤੀ ਆ, ਉਹ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੈ।
ਸਰ, ਇਸ ਤਰ੍ਹਾਂ ਵਾ, ਮੇਰੇ ਕੋਲ ਤੇ ਹਜੇ ਵੀ ਫੁਟੇਜ ਹੈਗੀ ਆ ਜੀ। ਚਲੋ ਮੈਂ ਆਪਣੇ ਮੋਬਾਈਲ ਤੋਂ ਤੇ ਕਰ ਲਈ ਆ ਜੀ, ਹੁਣ ਮੈਂ ਆਪਣੇ ਟੀਵੀ ਤੋਂ ਜਾਂ ਉਹ ਤੋਂ ਕਿਸ ਤਰ੍ਹਾਂ ਕਰੂੰਗਾ ਜੀ? ਕੋਈ ਇਹੋ ਹੀ ਕੋਈ ਲੈ ਕੇ ਆਣ ਜੀ, ਕੋਈ ਜਿਹੜੇ ਇਹਨਾਂ ਦੇ ਕਰਦੇ ਆ, ਬਰੀਕੀ ਦੇ ਨਾਲ ਜਾਂਚ ਕਰਦੇ ਆ। ਮੈਂ ਤੇ ਪੁਲਿਸ ਨੂੰ ਵੀ ਕਹਿੰਦਾ, ਬਰੀਕੀ ਨਾਲ ਜਾਂਚ ਕਰੋ। ਜੇ ਤੇ ਮੈਂ ਤੋੜੀ ਮਰੋੜੀ ਆ ਤੇ ਮੇਰੇ ਤੇ ਬਣਦੀ ਕਾਰਵਾਈ ਕਰ ਦਿਓ। ਹਜੇ ਵੀ ਮੇਰੇ ਕੋਲ ਮੌਜੂਦ ਆ ਟੀਵੀ ਦੇ ਵਿੱਚ, ਕਿਉਂਕਿ ਮੇਰੇ ਕੋਲ ਪੂਰੀ ਵੇਖੀ ਨਹੀਂ ਗਈ, ਕਿਉਂਕਿ ਮੇਰਾ ਤਿਉਹਾਰ ਚੱਲਦਾ ਪਿਆ ਵਾ ਜੀ। ਤੇ ਜੇ ਮੈਂ ਕਿਤੇ ਤੋੜੀ ਮਰੋੜੀ ਆ, ਮੈਂ ਆਪ ਆਪਣੇ ਬਿਆਨ ਦਿੰਦਾ ਕਿ ਮੇਰੇ ਤੇ ਕਾਰਵਾਈ ਕਰ ਦਿਓ ਜੀ, ਜੋ ਬਣਦੀ ਕਾਰਵਾਈ ਸਖਤ ਤੋਂ ਸਖਤ ਮੇਰੇ ਖਿਲਾਫ ਕਰ ਦਿਓ, ਤੇ ਜੇ ਉਹ ਸਹੀ ਆ ਤੇ ਇਹਨਾਂ ਤੇ ਬਣਦੀ ਕਾਰਵਾਈ ਕਰ ਦਿਓ ਜੀ।
ਉਹਨਾਂ ਦਾ ਇਹ ਵੀ ਕਹਿਣਾ ਆ ਕਿ ਅੱਜ ਤੁਸੀਂ ਬੀਜੇਪੀ ਦੇ ਖਿਲਾਫ ਬੋਲ ਰਹੇ ਹੋ, ਜਦ ਕਿ ਤੁਸੀਂ ਖੁਦ ਹਰਜੀਤ ਸਿੰਘ ਸੰਧੂ ਨੂੰ ਸਨਮਾਨਿਤ ਕੀਤਾ ਸੱਦ ਕੇ।
ਸਰ, ਹਾਂ, ਇਹ ਤੁਸੀਂ ਸਵਾਲ ਬੜਾ ਵਧੀਆ ਕੀਤਾ ਮੇਰੇ ਕੋਲ ਜੀ। ਇਹ ਬੰਦਾ ਕਹਿ ਰਿਹਾ ਜੀ, ਦੇਖੋ, ਮੈਂ ਅੱਗੇ ਵੀ ਦੱਸਿਆ ਕਿ ਮੈਂ ਬੀਜੇਪੀ ਦੇ ਖਿਲਾਫ ਨਹੀਂ ਬੋਲਦਾ। ਮੈਂ ਬੀਜੇਪੀ ਦੇ ਜਿਹੜਾ ਪ੍ਰਧਾਨ ਆ, ਜਿਹੜਾ ਇੱਥੋਂ ਦਾ ਹਰਜੀਤ ਸਿੰਘ ਸੰਧੂ ਆ, ਜਿਹਨੇ ਇਹ ਗੁੰਡੇ ਪਾਲੇ ਆ, ਮੈਂ ਉਹਨਾਂ ਦੇ ਖਿਲਾਫ ਬੋਲਦਾ ਪਿਆ ਵਾਂ। ਜਿਹੜਾ ਹਰਜੀਤ ਸਿੰਘ ਸੰਧੂ ਦੀ ਤੁਸੀਂ ਮੇਰੇ ਨਾਲ ਗੱਲ ਕੀਤੀ ਆ ਜੀ, ਮੈਂ ਇੱਥੇ ਹਰ ਸਾਲ ਜੀ ਸ਼ਿਵਰਾਤਰੀ ਤੇ ਲੰਗਰ ਲਾਨਾ ਵਾਂ। ਭੋਲੇਨਾਥ ਦੀ ਕਿਰਪਾ ਨਾਲ ਬੜਾ ਵਧੀਆ ਅਸੀਂ ਇੱਥੇ ਜਿਹੜਾ ਲੰਗਰ ਲਾਉਂਦੇ ਆ ਜੀ, ਉਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਮੇਰੇ ਇੱਥੇ ਲੰਗਰ ਤੇ ਆਂਦੀਆਂ ਵਾ ਜੀ। ਦੇਖੋ, ਮੈਂ ਦੱਸਿਆ ਮੈਂ ਵਪਾਰੀ ਬੰਦਾ ਵਾਂ ਜੀ, ਹਰ ਬੰਦਾ ਆਂਦਾ, ਮੇਰੇ ਕਾਂਗਰਸ ਦੇ ਬੰਦੇ ਵੀ ਆਂਦੇ ਆ, ਅਕਾਲੀ ਦਲ ਦੇ ਵੀ ਆਂਦੇ, ਬੀਜੇਪੀ ਦੇ ਵੀ ਆਂਦੇ ਆ, ਅਸੀਂ ਕਿਸੇ ਨੂੰ ਨਹੀਂ ਰੋਕਦੇ। ਉਹਦੇ ਵਿੱਚ ਮੇਰੇ ਕੋਲੋਂ ਇਹ ਬੰਦਾ ਹਰਜੀਤ ਸਿੰਘ ਸੰਧੂ ਨਹੀਂ, ਮੈਂ ਤੇ ਵੇਖੋ ਮੇਰਾ ਤੇ ਇਹਨਾਂ ਦਾ ਵਾਕਫ ਨਹੀਂ ਸੀ, ਨਾਲ ਬੀਜੇਪੀ ਬੱਬੂ ਭਾਜੀ ਹੈਗੇ ਆ, ਨਾਲ ਭੁੱਲਾ ਬਲੇਅਰ ਜੀ, ਉਦੋਂ ਸਾਰੇ ਇਹ ਬੰਦੇ ਮੇਰੇ ਕੋਲ ਉੱਥੇ ਦੁਕਾਨ ਤੇ ਆਏ, ਆ ਕੇ ਇਹਨਾਂ ਨੂੰ ਮੈਂ ਉਦੋਂ ਸਨਮਾਨਿਤ ਕੀਤਾ। ਮੈਂ ਤੇ ਮੁੱਕਰਦਾ ਹੀ ਨਹੀਂ ਇਸ ਗੱਲ ਤੋਂ। ਲੰਗਰ ਦੇ ਵਿੱਚ ਆਏ ਆ, ਮੈਂ ਕਿਸੇ ਪਾਰਟੀ ਬਾਜੀ ਦੇ ਵਿੱਚ ਜਾਂ ਕਿਸੇ ਹੋਰ ਨਹੀਂ ਕੀਤਾ। ਉਹਦੀ ਵੀ ਫੁਟੇਜ ਤੁਹਾਨੂੰ ਮੈਂ, ਇੱਕੋ ਵਾਰੀ ਮੇਰੇ ਕੋਲ ਆਏ ਆ, ਮੈਂ ਬਿਲਕੁਲ ਕੀਤਾ ਜੀ, ਮੈਂ ਮੁੱਕਰਦਾ ਨਹੀਂ ਆ ਕਿ ਮੈਂ ਉਹਨਾਂ ਨੂੰ ਉਦੋਂ ਸਨਮਾਨਿਤ ਨਹੀਂ ਕੀਤਾ। ਕੱਲੇ ਹਰਜੀਤ ਸਿੰਘ ਸੰਧੂ ਨੂੰ ਸਨਮਾਨਿਤ ਨਹੀਂ ਕੀਤਾ, ਪੂਰੀ ਟੀਮ ਨੂੰ ਸਨਮਾਨਿਤ ਕੀਤਾ ਸੀ ਜੀ। ਇਸ ਕਰਕੇ ਜਿਹੜਾ ਇਹ ਸਵਾਲ ਕਰਦਾ ਪਿਆ ਵਾ, ਇਹਦੀ ਮੈਂ ਤੁਹਾਨੂੰ ਬਿਲਕੁਲ ਸਬੂਤਾਂ ਦੇ ਨਾਲ ਜਿਹੜਾ ਵਾ ਤੁਹਾਨੂੰ ਮੈਂ ਉਹ ਦਊਂਗਾ ਜੀ ਕਿ ਉਹ ਮੇਰੇ ਕੋਲ ਆਏ ਆ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਵਾ ਔਰ ਕੋਈ ਰਾਜਨੀਤਿਕ ਰੰਗ ਦੇ ਵਿੱਚ ਸਨਮਾਨਿਤ ਨਹੀਂ ਕੀਤਾ ਗਿਆ ਜੀ।
ਉੱਦਣ ਹੋਰ ਵੀ ਪਾਰਟੀ ਦੇ ਵਰਕਰ ਆਏ ਹੋਣਗੇ, ਤੁਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜੀ?
ਬਿਲਕੁਲ ਕੀਤਾ ਜੀ। ਮੈਂ ਦੱਸਿਆ ਜੀ, ਇਹ ਕੋਈ ਪੋਲੀਟੀਕਲ ਕੰਮ ਨਹੀਂ ਸੀ, ਇਹ ਇੱਕ ਧਾਰਮਿਕ ਕੰਮ ਸੀ। ਭਗਵਾਨ ਦਾ ਇੱਕ ਉਹਨਾਂ ਦੇ ਸਮਰਪਿਤ ਇੱਕ ਚਰਨਾਂ ਦੇ ਸਮਰਪਿਤ ਇੱਕ ਲੰਗਰ ਲਾਈਦਾ ਹਰ ਸਾਲ। ਉਸ ਲੰਗਰ ਦੇ ਵਿੱਚ ਸਾਰੇ ਹੀ ਜਿਹੜਾ ਮਰਜ਼ੀ ਆ ਜਾਵੇ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਆ ਜੀ। ਇਹ ਜਦੋਂ ਲੰਗਰ ਲਾਉਂਦੇ ਆ, ਇਹਨਾਂ ਦੇ ਲੰਗਰ ਦੇ ਵਿੱਚ ਸਾਰੀਆਂ ਪਾਰਟੀਆਂ ਜਾਂਦੀਆਂ ਵਾ, ਅਸੀਂ ਤੇ ਇਹ ਸਵਾਲ ਹੀ ਨਹੀਂ ਕਰਦੇ ਭਾਜੀ। ਇਹ ਪ੍ਰਭੂ ਦਾ ਕੰਮ ਹੈ, ਜਿਹੜਾ ਮਰਜ਼ੀ ਜਾ ਸਕਦਾ, ਜਿਹੜਾ ਮਰਜ਼ੀ ਆ ਸਕਦਾ ਵਾ ਜੀ। ਉਹਦੇ ਵਿੱਚ ਇਹਨਾਂ ਦਾ ਕੱਲ ਕਰਨਾ ਇਹ ਬੇਬੁਨਿਆਦ ਆ ਜਿਹੜੇ ਲਾਉਂਦੇ ਪਏ ਜੀ। ਉਹ ਆਏ ਆ ਜੀ, ਹਰ ਸਾਲ ਆਉਂਦੇ ਆ ਔਰ ਅੱਗੇ ਵੀ ਮੇਰੇ ਲੰਗਰ 'ਚ ਸਾਰੀਆਂ ਹੀ ਪਾਰਟੀਆਂ ਆਉਂਦੀਆਂ ਰਹਿਣਗੀਆਂ ਔਰ ਸਾਰਿਆਂ ਨੂੰ ਮੈਂ ਸਨਮਾਨਿਤ ਕਰਦਾ ਰਹੂੰਗਾ ਜੀ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਬੰਦੇ ਨੂੰ ਇਹਨਾਂ ਨੇ ਹਸਪੀਟਲ ਦਾਖਲ ਕਰਵਾਇਆ ਆ, ਉਹਦੇ ਆਪੇ ਸੱਟਾਂ ਮਾਰੀਆਂ ਗਈਆਂ ਨੇ, ਜਦ ਕਿ ਅਸਲ ਦੇ ਵਿੱਚ ਸੱਟਾਂ ਉਹਨਾਂ ਦੇ ਬੰਦੇ ਦੇ ਲੱਗੀਆਂ ਨੇ।
ਸਰ, ਤੁਸੀਂ ਨਾ ਮੈਂ ਦੱਸਿਆ ਜੀ ਕਿ ਤੁਹਾਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਕਿਸ ਤਰ੍ਹਾਂ ਕੁੱਟ ਰਹੇ ਆ, ਕਿੰਨੇ ਬੰਦੇ ਕੁੱਟ ਰਹੇ ਆ, ਕਿਹੜਾ ਕਿਹੜਾ ਕੁੱਟ ਰਿਹਾ ਵਾ, ਠੀਕ ਹੈ ਜੀ, ਔਰ ਅਸੀਂ ਕਿਹਨੂੰ ਕੁੱਟ ਰਹੇ ਆ, ਕਿਸ ਤਰ੍ਹਾਂ ਕੁੱਟ ਰਹੇ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਵਾ। ਪ੍ਰਸ਼ਾਸਨ ਬੈਠਾ ਵਾ, ਪ੍ਰਸ਼ਾਸਨ ਨੇ ਇੱਕ ਇੱਕ ਚੀਜ਼ ਵੇਖ ਲੈਣੀ ਆ। ਇਹ ਜਿਹੜੀਆਂ ਕਹਿੰਦੇ ਆ ਜੀ ਕਿ ਬੁੱਧੀ ਮਾਰ ਦਿੰਦਾ ਪਰਮਾਤਮਾ, ਸਹੀ ਗੱਲ ਹੈ, ਬਿਲਕੁਲ ਸਹੀ ਕਹਿੰਦੇ ਆ ਕਿ ਜਦੋਂ ਕੋਈ ਕਿਸੇ ਦੀ ਬੰਦੇ ਦੀ ਬੁੱਧੀ ਪਰਮਾਤਮਾ ਹੀ, ਜਦੋਂ ਪਰਮਾਤਮਾ ਦੇ ਲੋਕ ਉਲਟ ਚੱਲਦੇ ਆ, ਉਦੋਂ ਬੁੱਧੀ ਮਾਰ ਦਿੰਦਾ ਵਾ। ਸਾਰਾ ਕੁਝ ਮੇਰੇ ਕੋਲ ਮੌਜੂਦ ਆ ਜੀ, ਉਹ ਤੁਹਾਨੂੰ ਸਭ ਕੁਝ ਮਿਲ ਜੂਗਾ ਜੀ।
ਪ੍ਰਸ਼ਾਸਨ ਵੱਲੋਂ ਇੰਨੀ ਦੇਰੀ ਕਿਉਂ ਕੀਤੀ ਜਾ ਰਹੀ ਹੈ ਪਰਚਾ ਦਰਜ ਕਰਨ ਤੇ?
ਨਹੀਂ, ਹਜੇ ਦੇਖੋ ਜੀ, ਸਾਡਾ ਬੰਦਾ ਐਡਮਿਟ ਆ ਜੀ ਤੇ ਉਹ ਜੋ ਉਹਦੀ ਦੇਖੋ, ਅਸੀਂ ਤੇ ਕੋਈ ਕਹਿੰਦੇ ਨਹੀਂ ਗਲਤ ਕੰਮ ਕਰੋ ਜੀ, ਅਸੀਂ ਤੇ ਕਹਿੰਦੇ ਆ ਜੋ ਕਾਰਵਾਈ ਬਣਦੀ ਆ ਕਰੋ ਜੀ। ਬਾਕੀ ਹਜੇ ਸਾਡਾ ਬੰਦਾ ਐਡਮਿਟ ਆ, ਰਿਜ਼ਲਟ ਉਹਦਾ ਆਣਾ ਵਾ ਜੀ। ਜੋ ਰਿਜ਼ਲਟ ਆਊਗਾ ਜੀ, ਅਸੀਂ ਪ੍ਰਸ਼ਾਸਨ ਨੂੰ ਕਿਹਾ ਜੋ ਜੋ ਉਹਨਾਂ ਨੇ ਕੀਤਾ ਉਸ ਆਧਾਰ ਤੇ ਇਹਨਾਂ ਤੇ ਕਾਰਵਾਈ ਕਰ ਦਿਓ, ਅਸੀਂ ਕੋਈ ਨਜਾਇਜ਼ ਨਹੀਂ ਕਰਾਣਾ। ਜੋ ਕਾਰਵਾਈ ਬਣਦੀ ਆ ਤੁਸੀਂ ਕਾਰਵਾਈ ਕਰ ਦਿਓ ਜੀ ਇਹਨਾਂ ਤੇ।
ਮੰਦਰ ਕਮੇਟੀ ਦਾ ਮਾਮਲੇ ਬਾਰੇ ਤੁਹਾਨੂੰ ਸਵਾਲ ਕੀਤਾ ਗਿਆ ਸੀ, ਪਰ ਤੁਸੀਂ ਅਜੇ ਕਲੀਅਰ ਜਵਾਬ ਨਹੀਂ ਦਿੱਤਾ। ਆਖਰ ਮੰਦਰ ਕਮੇਟੀ ਦਾ ਮਾਮਲਾ ਕੀ ਹੈ?
ਉਹ ਸਰ, ਉਹ ਮੇਰੇ ਕੋਲ ਮੈਂ ਉਹਦੇ ਵਿੱਚ ਰਹਿ ਗਿਆ ਜੀ। ਉਹ ਮੰਦਰ ਕਮੇਟੀ ਦਾ ਮਸਲਾ ਜੀ, ਮੰਦਰ ਕਮੇਟੀ ਦਾ ਮਸਲਾ ਇਹ ਆ ਜੀ ਕਿ ਇਹ ਲੋਕ ਜਿਹੜੇ ਅੱਜ ਮੇਰੇ ਕਿਰਦਾਰ ਤੇ ਉਂਗਲੀ ਚੁੱਕਦੇ ਆ, ਇਹ ਲੋਕਾਂ ਦਾ ਕੀ ਕਿਰਦਾਰ ਆ? ਮੰਦਰ ਦੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਜੀ। ਮੰਦਰ ਦੇ ਵਿੱਚ ਇੱਕ ਕਮੇਟੀ ਸੀ, ਜ਼ਬਰਦਸਤੀ ਲਾਹ ਕੇ ਉਹਨਾਂ ਦੇ ਪਰਚੇ ਕਰਾ ਕੇ ਇਹ ਉਸ ਕਮੇਟੀ ਇਹਨਾਂ ਨੇ ਆਪਣੀ ਗਲਤ ਰਜਿਸਟਰਡ ਕਰਾ ਲਈ, ਜਿਹੜੀ ਅਦਾਲਤ ਵੱਲੋਂ ਨਕਾਰ ਦਿੱਤੀ ਗਈ। ਸਰ, ਮੈਨੂੰ ਤੁਹਾਡਾ ਜਿਹੜਾ ਤੁਸੀਂ ਸਵਾਲ ਕੀਤਾ ਮੰਦਰ ਕਮੇਟੀ ਬਾਰੇ, ਮੈਨੂੰ ਉਹ ਸਵਾਲ ਜਵਾਬ ਯਾਦ ਭੁੱਲ ਗਿਆ ਸੀ, ਮੈਂ ਉਹ ਦੁਬਾਰਾ ਜਵਾਬ ਦੇਣਾ ਤੁਹਾਨੂੰ ਕਿ ਇਹ ਮੇਰੇ ਕਿਰਦਾਰ ਤੇ ਸਵਾਲ ਚੁੱਕਦੇ ਆ ਜੀ, ਇਹ ਮੰਦਰ ਕਮੇਟੀ ਬਾਰੇ ਮੇਰੇ ਨਾਲ ਗੱਲ ਕਰਦੇ ਆ, ਇਹ ਪ੍ਰਧਾਨ ਬਣਨਾ ਚਾਹੁੰਦਾ ਸੀ, ਇਹਦੇ ਵਿੱਚ ਇਹ ਮੇਰੇ ਤੇ ਜਿਹੜੇ ਆ, ਮੇਰੇ ਤੇ ਕਿਰਦਾਰ ਤੇ ਜਿਹੜਾ ਇਹ ਸਵਾਲ ਚੁੱਕਣ ਦੇ ਆ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਲੋਕਾਂ ਨੇ ਇੱਕ ਬੜਾ ਵੱਡਾ ਸਕੈਂਡਲ ਕਰਕੇ ਇੱਕ ਬੰਦਾ ਜਿਹੜਾ ਅੱਗੇ ਮੰਦਰ ਕਮੇਟੀ ਦਾ ਕੰਮ ਕਰ ਰਿਹਾ ਸੀ, ਉਹਤੇ ਪਰਚੇ ਕਰਾ ਕੇ ਉਸੇ ਕਮੇਟੀ ਨੂੰ ਆਪਣੇ ਨਾਲ ਰਜਿਸਟਰ ਕਰਾ ਕੇ ਤੇ ਉੱਥੇ ਕਾਬਜ਼ ਹੋ ਗਏ, ਜਿਹੜਾ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਲੋਅਰ ਚੋਂ ਵੀ ਤੇ ਸੈਸ਼ਨ ਚੋਂ ਵੀ ਨਕਾਰਤਾ ਜੀ ਇਹਨਾਂ ਨੂੰ। ਇਹ ਲੋਕਾਂ ਨੇ ਉਸ ਬੰਦੇ ਤੇ ਨਜਾਇਜ਼ ਆਪਣਾ ਤੇਜ਼ਾਬ ਸੁੱਟਣ ਦਾ ਪਰਚਾ ਕਰਾਇਆ ਉਸ ਬੰਦੇ ਤੇ ਜੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ, ਇਹ ਲੋਕ ਕਹਿੰਦੇ ਆ ਜੀ ਕਿ ਮੰਦਰ ਕਮੇਟੀ ਦੇ ਵਿੱਚ ਪ੍ਰਧਾਨਗੀ ਵਾਸਤੇ ਆਇਆ ਸੀ। ਮੈਂ ਪ੍ਰਧਾਨਗੀ ਵਾਸਤੇ ਨਹੀਂ ਆਇਆ ਹਾਂ, ਇਹੋ ਜਿਹੇ ਜਿਹੜੇ ਲੋਕ ਆ ਇਹਨਾਂ ਨੂੰ ਲਾਹਣ ਵਾਸਤੇ ਆਇਆ ਹਾਂ ਜੀ। ਮੈਂ ਇਹਨਾਂ ਲੋਕਾਂ ਨੂੰ, ਇਹਨਾਂ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਮੇਰੇ ਤੇ ਦਰਖਾਸਤ ਦਿੱਤੀ। ਮੇਰਾ ਕੋਈ ਹੈਗਾ ਨਹੀਂ, ਮੈਂ ਤੇ ਪ੍ਰਭੂ ਦੇ ਚਰਨਾਂ ਦੀ ਸੇਵਾ ਕਰਨ ਵਾਲਾ ਬੰਦਾ ਵਾਂ ਜੀ, ਠੀਕ ਹੈ ਜੀ। ਇਹਨਾਂ ਲੋਕਾਂ ਨੇ ਮੇਰੇ ਖਿਲਾਫ ਗਲਤ ਦਰਖਾਸਤ ਦਿੱਤੀ, ਮੈਂ ਇਹਨਾਂ ਨੂੰ ਸਮਝਾਇਆ। ਮੇਰੇ ਤੇ ਖਿਲਾਫ, ਮਨੋਜ ਅਗਨੀਹੋਤਰੀ ਖਿਲਾਫ, ਹੋਰ ਵੀ ਬੰਦਿਆਂ ਖਿਲਾਫ ਇਹਨਾਂ ਨੇ ਕੁੱਕੂ ਪ੍ਰਧਾਨ ਖਿਲਾਫ ਗਲਤ ਦਰਖਾਸਤ ਦਿੱਤੀ। ਮੈਂ ਉਹਨੂੰ ਸਮਝਾਇਆ ਕਿ ਗਲਤ ਨਾ ਕਰੋ, ਸੇਵਾ ਕਰਨੀ ਆ, ਪ੍ਰਭੂ ਦੀ ਸੇਵਾ ਕਰਨੀ ਆ, ਸਾਰੇ ਰਲ ਮਿਲ ਕੇ ਕਰੋ। ਇਹੋ ਹੀ ਅਮਨ ਅਰੋੜਾ ਅੱਜ ਮੇਰੇ ਨਾਲ ਜਿਹੜਾ ਮੇਰੇ ਬਾਰੇ, ਮੇਰੇ ਕਿਰਦਾਰ ਤੇ ਸਵਾਲ ਚੁੱਕਦਾ, ਇਹ ਮੇਰੀ ਦੁਕਾਨ ਤੇ ਆਇਆ, ਇਹਦੇ ਨਾਲ ਮੇਰੀ ਫੋਨ ਤੇ ਗੱਲ ਹੋਈ, ਜਿਹਦੀ ਮੇਰੇ ਕੋਲ ਰਿਕਾਰਡਿੰਗ ਮੌਜੂਦ ਆ। ਮੈਂ ਇਹਨੂੰ ਕਿਹਾ ਕਿ ਆਪਾਂ ਸਾਰੇ ਬਹਿ ਜਾਈਏ, ਤੁਸੀਂ ਆਪਣੇ ਬੰਦੇ ਪਾਓ ਚੰਗੇ ਚੰਗੇ ਜਿਹੜੇ ਆ, ਜਿਹੜੇ ਬੰਦੇ ਵਿੱਚ ਮਾੜੇ ਆ ਉਹਨਾਂ ਨੂੰ ਕੱਢ ਦਿਓ। ਦੋ ਚਾਰ ਬੰਦੇ ਤੁਸੀਂ ਸਾਡੇ ਗਰੁੱਪ ਦੇ ਜਿਹੜੇ ਆ ਹੈਗੇ ਇਹਨਾਂ ਦੇ ਪਾ ਕੇ ਆਪਾਂ ਸਾਰੇ ਰਲ ਮਿਲ ਕੇ ਪ੍ਰਭੂ ਦੀ ਸੇਵਾ ਕਰੀਏ। ਇਹਦਾ ਮੈਨੂੰ ਫੋਨ ਆਇਆ ਕਿ ਸਾਡੇ ਬੰਦੇ ਨਹੀਂ ਮੰਨਦੇ ਜੀ। ਦੂਸਰੀ ਗੱਲ, ਤੁਸੀਂ ਜਾਣਦੇ ਹੋਗੇ ਜਿਹੜੇ BJP ਦੇ ਇੱਕ ਹੋਰ ਲੀਡਰ ਆ, ਰੋਕੀ ਭਾਜੀ, ਉਹਨਾਂ ਦੇ ਘਰ ਮੋਨੂ ਭਾਜੀ ਝਬਾਲ ਵਾਲੇ ਆ, ਉਹ ਵੀ ਸੱਦਿਆ, ਉਹ ਵੀ ਆਏ। ਮੈਂ ਉੱਥੇ ਵੀ, ਮੈਨੂੰ ਉਹਨਾਂ ਨੇ ਸੱਦਿਆ ਕਿ ਤੂੰ ਪਿੱਛੇ ਹੋ ਜਾ। ਮੈਂ ਇਹਨੂੰ, ਰੋਕੀ ਭਾਜੀ ਅੱਜ ਵੀ ਗਵਾਹ ਵਾ, ਮੋਨੂ ਭਾਜੀ ਗਵਾਹ ਵਾ, ਮੈਂ ਇਹਨਾਂ ਨੂੰ ਉੱਥੇ ਵੀ ਕਿਹਾ ਕਿ ਆਪਾਂ ਇਸ ਤਰ੍ਹਾਂ ਕਰੀਏ, ਦੋ ਚਾਰ ਬੰਦੇ ਪਾ ਕੇ ਤੇ ਆਪਾਂ ਇਸ ਝਗੜੇ ਨੂੰ ਨਿਬੇੜੀਏ ਤੇ ਮਹਾਰਾਜ ਦੀ ਜਿਹੜੀ ਸੇਵਾ ਆਪਾਂ ਚਰਨਾਂ ਦੀ ਕਰਨੀ ਆ, ਆਪਾਂ ਕਰੀਏ, ਆਪਾਂ ਇੱਥੇ ਮੰਦਿਰ ਦੇ ਵਿੱਚ ਕੰਮ ਕਰੀਏ। ਇਹਨਾਂ ਲੋਕਾਂ ਨੇ ਉੱਥੇ ਪੱਟਾਂ ਤੇ ਹੱਥ ਮਾਰ ਮਾਰ ਕੇ ਕਿਹਾ ਕਿ ਅਸੀਂ ਤੇ ਮੰਦਰਾਂ ਤੇ ਰਾਜ ਕਰਨਾ ਵਾ ਤੇ ਸਾਨੂੰ ਕੋਈ ਵੇਖਾਂਗੇ ਕੌਣ ਰੋਕ ਕੇ ਵਿਖਾਂਦਾ। ਤੇ ਮੈਂ ਕਿਹਾ ਸੀ, ਪ੍ਰਭੂ ਬੜਾ ਬਲਵਾਨ ਆ, ਤੁਹਾਨੂੰ ਮੰਦਰਾਂ ਦੇ ਵਿੱਚੋਂ ਪ੍ਰਭੂ ਨੇ ਕੱਢਣਾ ਹੀ ਨਹੀਂ ਕੱਢਣਾ। ਉਹੀ ਹੋਇਆ, ਇਹ ਪੱਟਾਂ ਤੇ ਹੱਥ ਮਾਰਨ ਵਾਲੇ ਬੰਦੇ ਅੱਜ ਬਾਹਰ ਨਿਕਲ ਗਏ, ਜਿਹੜੇ ਕਹਿੰਦੇ ਸੀ ਸਾਨੂੰ 20 ਸਾਲ ਕੋਈ ਬਾਹਰ ਨਹੀਂ ਕੱਢ ਸਕਦਾ। ਇਹੋ ਹੀ ਬੰਦਾ ਕਹਿੰਦਾ ਸੀ ਸਾਨੂੰ ਕੋਈ ਬਾਹਰ ਨਹੀਂ ਕੱਢ ਸਕਦਾ, ਅੱਜ ਮੰਦਰਾਂ ਚੋਂ ਬਾਹਰ ਹੋ ਗਿਆ। ਤੇ ਅੱਜ ਮੇਰੇ ਕਹਿੰਦਾ ਇੱਕ ਨਵੀਂ ਕਮੇਟੀ ਬਣੀ ਆ, ਮੈਂ ਪ੍ਰਧਾਨ ਤੇ ਛੱਡੋ, ਉਹਦੇ ਵਿੱਚ ਕੋਈ ਸਿਰਫ ਮੈਂਬਰ ਆ, ਹੋਰ ਕੁਝ ਨਹੀਂ ਹੈਗਾ। ਇਹ ਮੇਰੇ ਬਾਰੇ ਕੀ ਗੱਲ ਕਰਦੇ ਆ ਜੀ? ਇਹ ਲੋਕਾਂ ਨੂੰ ਮੈਂ ਇੱਕੋ ਤਰਨ ਤਾਰਨ ਦੀ ਜਨਤਾ, ਉਹਨਾਂ ਨੂੰ ਮੇਰੇ ਕਿਰਦਾਰ ਦਾ ਪਤਾ ਵਾ। ਮੈਂ ਸਾਰਿਆਂ ਨੂੰ ਇੱਕੋ ਗੱਲ ਕਰਨਾ ਹਾਂ, ਬਾਣੀਆਂ ਬਰਾਦਰੀ ਇੰਨੇ ਇੰਨੇ ਵਧੀਆ ਬੰਦੇ ਆ। ਮੈਂ ਇਹਨਾਂ ਲੋਕਾਂ ਨੂੰ ਇੱਕੋ ਗੱਲ ਕਹੀ ਸੀ ਕਿ ਤੁਸੀਂ ਮੰਦਰਾਂ ਵਾਸਤੇ ਆਪਾਂ ਕੁਝ ਕਰੀਏ। ਜਿਹੜੇ ਲੋਕਾਂ ਨੇ ਆਮ ਜਿਹੜੇ ਦੋ ਚਾਰ ਪਰਿਵਾਰ ਉਹਨਾਂ ਨੇ ਸਕੂਲ ਸਾਂਭੇ ਆ, ਉਹਦਾ ਸਾਰਾ ਪੈਸਾ ਮੰਦਰ ਦੇ ਵਿੱਚ ਆਪਾਂ ਲਾਈਏ ਤੇ ਮੰਦਰਾਂ ਦੀ ਆਪਾਂ ਕੁਛ ਨਾ ਕੁਛ ਵਧੀਆ ਕੰਮ ਕਰੀਏ। ਇਹ ਲੋਕਾਂ ਨੂੰ ਰਾਸ ਨਾ ਆਇਆ। ਇਹ ਲੋਕ ਮੰਦਰਾਂ, ਇਹ ਉਹ ਠੱਗੀਆਂ ਮਾਰਨਾ ਚਾਹੁੰਦੇ ਸੀ ਰਲ ਕੇ, ਤੇ ਇਹਨਾਂ ਲੋਕਾਂ ਨੇ ਉਸ ਚੀਜ਼ ਨੂੰ ਵੇਖਦੇ ਹੋਇਆ ਮੇਰੇ ਖਿਲਾਫ ਮਤਲਬ ਕਿ ਝੰਡਾ ਚੁੱਕ ਲਿਆ ਜੀ। ਔਰ ਇਹ ਮੇਰੇ ਕਿਰਦਾਰ ਤੇ ਭਾਜੀ ਕੋਈ ਨਹੀਂ, ਇਹ ਆਮ ਤੁਸੀਂ ਤਰਨਤਾਰਨ ਦੀ ਜਨਤਾ ਨੂੰ ਪੁੱਛੋ ਕਿ ਮੈਂ ਕਿੰਨੀ ਕੁ ਠੱਗੀ ਮਾਰਦਾ ਵਾਂ ਔਰ ਮੈਂ ਕਿੱਡਾ ਕੁ ਵੱਡਾ ਠੱਗ ਆ, ਇਹ ਤੁਹਾਨੂੰ ਤਰਨਤਾਰਨ ਦੇ ਲੋਕ ਦੱਸ ਦੇਣਗੇ। ਔਰ ਇਹ ਕਿੱਡੇ ਕੁ ਲੋਕ, ਇਹ ਜਿਹੜੇ ਮੇਰੇ ਬਾਰੇ ਕਹਿੰਦੇ ਆ, ਕਿਸ ਤਰ੍ਹਾਂ ਦੇ ਲੋਕ ਆ, ਇਹ ਵੀ ਤਰਨਤਾਰਨ ਦੀ ਜਨਤਾ ਦੱਸ ਦੂਗੀ। ਅੱਜ ਮੈਂ ਉਹੀ ਤਰਨਤਾਰਨ ਦੀ ਜਨਤਾ ਨੂੰ ਕਹਿੰਦਾ ਵਾਂ, ਤਰਨਤਾਰਨ ਦੇ ਜਿਹੜੇ ਸਾਡੇ ਭਰਾ ਵਾ, ਕਿ ਇਹ ਉਹ ਲੋਕ ਆ ਜਿਹੜੇ ਅੱਗ ਲਾ ਕੇ ਤੇ ਤਰਨਤਾਰਨ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਇਹ ਆ ਕਿ ਇਹਨਾਂ ਦਾ ਸਾਥ ਨਾ ਦਿਓ ਤੇ ਆਪਣੇ ਛੋਟੇ ਭਰਾ ਦਾ ਸਾਥ ਦਿਓ, ਜੋ ਇਹਨਾਂ ਵਿਰੁੱਧ ਬਣਦੀ ਕਾਰਵਾਈ ਹੋ ਸਕੇ ਜੀ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਅਸੀਂ ਕੱਲ੍ਹ ਬੋਹੜੀ ਚੌਂਕ ਤੋਂ ਨਾ ਸਰ ਲੰਘ ਰਹੇ ਸੀ, ਮੈਂ ਤੇ ਅਮਨ ਮੇਰੇ ਵੀਰ ਦੋਵੇਂ ਜਾਣੇ, ਕਿਉਂਕਿ ਅਸੀਂ ਸ਼ਾਪ ਵਧਾ ਕੇ ਇੱਕ ਰਾਊਂਡ ਕੱਢ ਕੇ ਆਉਂਦੇ ਹਾਂ ਸ਼ਹਿਰ ਤੋਂ। ਉੱਥੇ ਅਸੀਂ ਵੇਖਿਆ ਕੁਛ ਜਾਣੇ ਲੜ ਰਹੇ ਆ ਤੇ ਅਸੀਂ ਤੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਛਡਾਉਂਦੇ ਛਡਾਉਂਦੇ ਹੀ ਮੇਰੇ ਭਰਾ ਦੇ ਇੱਥੇ ਲੱਗੀ ਆ ਸੱਟ। ਤੇ ਦੂਜੀ ਗੱਲ ਇਹ ਆ ਕਿ ਤੁਹਾਡੇ ਮਾਧਿਅਮ ਰਾਹੀਂ ਨਾ ਮੈਨੂੰ ਪਤਾ ਲੱਗ ਰਿਹਾ ਜੀ ਉਹ ਸੀਸੀਟੀਵੀ ਵਿੱਚ ਆ ਜਾਂ ਅਸੀਂ ਕੁਛ ਅਸੀਂ ਸੀਸੀਟੀਵੀ ਚੈੱਕ ਕੀਤੀ ਜਾਵੇ ਜੀ। ਇਹਨੇ ਤੋੜ ਮਰੋੜ ਕੇ ਜਿਹੜੀ ਪੇਸ਼ ਕਰਨੀ ਸੀ ਆ ਜਿਹੜਾ ਬੌਬੀ ਸੂਦ ਹੈ ਜਿਹੜਾ, ਐਕਚੁਅਲੀ ਪ੍ਰੋਬਲਮ ਇਹ ਆ ਕਿ ਸਾਡਾ ਕੁਝ ਪਿਛਲੇ ਸਮੇਂ ਦਾ ਕਾਫੀ ਚਿਰ ਦਾ ਝਗੜਾ ਚੱਲਣ ਡਿਆ ਜੀ। ਪਿਛਲੇ ਸਮੇਂ ਦਾ ਕਾਫੀ ਮੰਦਰ ਦਾ ਜਿਹੜਾ ਝਗੜਾ ਚੱਲਣ ਡਿਆ, ਉਹ ਮੁੱਦਾ ਚੁੱਕ ਕੇ ਇਹ ਹੁਣ ਇੱਧਰ ਆਇਆ ਵਾ। ਆਪ ਗੱਲ ਹੈ ਸਾਰੀ, ਹਰ ਕੋਈ ਗੱਲ।